ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ amritsar ਦੇ ਮਹਿਤਾ ਰੋਡ ਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਾਰ ਅਤੇ ਟਿੱਪਰ ਦੀ ਟੱਕਰ ਕਾਰਨ ਕਾਰ ਵਿੱਚ ਚਾਰ ਸਵਾਰ ਲੋਕਾਂ ਦੀਆਂ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਪਰਿਵਾਰ ਆਪਣੇ ਭਤੀਜੇ ਨੂੰ amritsar ਏਅਰਪੋਰਟ ਤੇ ਛੱਡ ਕੇ ਵਾਪਸ ਘਰ ਆ ਰਿਹਾ ਸੀ। ਰਾਹ 'ਚ ਉਹਨਾਂ ਦੀ ਗੱਡੀ ਦੀ ਟੱਕਰ ਇੱਕ ਟਿੱਪਰ ਦੇ ਨਾਲ ਹੋ ਜਾਂਦੀ ਹੈ ਅਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਪਰਿਵਾਰ ਦੇ ਚਾਰ ਜੀਆਂ ਦੀਆਂ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਦੀਆਂ ਤਸਵੀਰਾਂ ਆਪਣੇ ਆਪ 'ਚ ਹੈਰਾਨ ਕਰ ਦੇਣ ਵਾਲੀਆਂ ਹਨ ਅਤੇ ਇਹ ਮੰਜ਼ਰ ਖੁਦ ਜ਼ਾਹਿਰ ਕਰਦਾ ਹੈ ਕਿ ਕਿਵੇਂ ਇਹਨਾਂ ਵਾਹਨਾਂ 'ਚ ਜ਼ੋਰਦਾਰ ਟੱਕਰ ਹੋਈ ਅਤੇ ਗੱਡੀ ਦੇ ਪਰਖੱਚੇ ਉੱਡ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰ ਟਿੱਪਰ ਦੇ ਨਾਲ ਟਕਰਾ ਗਈ, ਜੋ ਕਿ ਬਜਰੀ ਨਾਲ ਭਰਿਆ ਹੋਇਆ ਸੀ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ ਅਤੇ ਉਸ 'ਚ ਸਵਾਰ ਚਾਰੇ ਲੋਕਾਂ ਦੀਆਂ ਮੌਕੇ ਤੇ ਹੀ ਜਾਨ ਚਲੀਆਂ ਗਈਆਂ ਨੇ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ।
ਗੁਰਦੇਵ ਸਿੰਘ ਜੀ, ਜਿਹੜਾ ਕੱਲ accident ਹੋਇਆ ਵਾ, ਇੱਕੇ ਪਰਿਵਾਰ ਦੇ ਵਿੱਚੋਂ ਚਾਰ ਮੌਤਾਂ ਹੋਈਆਂ ਵਾ, ਕੀ ਲੱਗਦੇ ਸੀ ਤੁਹਾਡੇ?
ਮਤਲਬ ਜਿੰਨ ਇਹ ਸਾਡੇ ਤਾਇਆ ਜੀ ਲੱਗਦੇ ਸੀਗੇ ਜੀ, ਤਾਇਆ ਜੀ, ਤਾਈ ਜੀ ਸੀਗੇ, ਇੱਕ ਸਾਡੇ ਚਾਚੇ ਦਾ ਬੇਟਾ ਸੀਗਾ, ਇੱਕ ਉਹ ਤਾਇਆ ਜੀ ਦੀ ਬੇਟੀ ਲੱਗਦੀ ਸੀਗੀ ਸਾਡੇ ਜੀ।
ਕਿੱਥੋਂ ਵਾਪਸ ਆ ਰਿਹਾ ਸੀ?
ਇਹ ਜੀ amritsar ਏਅਰਪੋਰਟ ਤੋਂ ਵਾਪਸ ਆ ਰਹੇ ਸੀਗੇ।
ਏਅਰਪੋਰਟ ਤੇ ਕਿਸੇ ਨੂੰ ਚੜਾਉਣ ਵਾਸਤੇ ਗਿਆ ਸੀ?
ਹਾਂਜੀ, ਜਿਹੜਾ ਤਾਇਆ ਜੀ ਦੀ ਡੈਥ ਹੋਈ ਉਹਨਾਂ ਦਾ ਪੋਤਰਾ ਸੀਗਾ ਜੀ ਦਿਲਪ੍ਰੀਤ ਸਿੰਘ, ਉਹਨੂੰ ਏਅਰਪੋਰਟ ਤੋਂ ਚੜ੍ਹਾ ਕੇ ਵਾਪਸ ਆ ਰਹੇ ਸੀਗੇ ਜੀ।
ਕੀ ਲੱਗਦਾ ਵਾ ਜਿਹੜੀ accident ਹੋਇਆ ਵਾ, ਕਿਹਦਾ ਗਲਤੀ ਕਿਸ ਦੀ ਹੈਗੀ ਜੀ?
ਇਹ ਜੀ ਕੋਈ ਮਤਲਬ ਸਮਝ ਨਹੀਂ ਲੱਗੀ, ਸਮਝੋ ਬਾਹਰ ਹੀ ਆ ਜੀ ਇਹ ਚੀਜ਼ ਦਾ। ਮਤਲਬ ਇਹ ਤੋਂ ਟਿੱਪਰ ਜਾ ਰਿਹਾ ਸੀ, ਮਹਿਤੇ ਸਾਈਡ ਤੋਂ ਟਿੱਪਰ ਜਾ ਰਿਹਾ ਸੀਗਾ, ਇਹ ਉੱਧਰੋਂ amritsar ਤੋਂ ਇਹ ਵਾਪਸ ਆ ਰਹੇ ਸੀਗੇ। ਲਗਭਗ ਆਹਮੋ ਸਾਹਮਣੇ ਟੱਕਰ ਦੇ ਉਹਨਾਂ ਦੋਵਾਂ ਟੱਕਰ ਹੋ ਗਈ ਹੈ ਜੀ। ਹਾਂਜੀ
ਉਹ ਉਧਰੋਂ ਇੱਧਰ ਆ ਰਿਹਾ ਸੀ, amritsar ਤੋਂ ਵਾਪਸ ਜਾ ਰਿਹਾ ਸੀ?
ਹਾਂਜੀ, ਇਹ amritsar ਤੋਂ ਵਾਪਸ ਆ ਰਹੇ ਸੀਗੇ ਤੇ ਟਿੱਪਰ ਮਹਿਤੇ ਸਾਈਡ ਤੋਂ amritsar ਨੂੰ ਜਾ ਰਿਹਾ ਸੀਗਾ, ਇਹ ਆਹਮੋ ਸਾਹਮਣੇ ਵੱਜੇ ਆ ਜੀ।
ਕਿਹੜਾ ਪਿੰਡ ਹੈਗਾ ਤੁਹਾਡਾ?
ਬੋਝਾ ਪਿੰਡ ਵਾ ਜੀ।
ਕਿੱਥੇ ਪੈਂਦਾ ਜੀ?
ਇਹ ਜੀ ਮਹਿਤੇ ਤੋਂ ਘੁਮਾਰ ਰੋਡ ਦੇ ਉੱਪਰ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਗੁਰਦਾਸਪੁਰ ਜ਼ਿਲ੍ਹੇ 'ਚ ਹੈ? ਜ਼ਿਲ੍ਹਾ ਗੁਰਦਾਸਪੁਰ। ਅੱਜ ਇੱਥੇ ਪੋਸਟਮਾਰਟਮ ਹੋ ਗਿਆ ਨਾ?
ਹਾਂਜੀ, ਉਹ ਜਿਹੜੇ ਤਾਇਆ ਜੀ ਦੀ ਬੇਟੀ ਦਾ ਹੋਇਆ, ਬਾਕੀ ਹਾਲੇ ਹੋ ਰਹੇ ਆ ਜੀ।
ਹੈਗਾ ਤੇ ਹੁਣ ਦੀ ਅਪਡੇਟ ਕੀ ਹੈ ਜੀ?
ਇਹ ਕੱਲ੍ਹ ਇਸ ਤਰ੍ਹਾਂ ਜੀ, ਕੱਲ੍ਹ ਤਕਰੀਬਨ ਸਾਢੇ ਕੁ ਨੌ ਵਜੇ ਇਹ ਆਪਣੇ ਸਰਦਾਰ ਗੁਰਦੇਵ ਸਿੰਘ ਹੋਣੀ ਇਹ ਆਪਣੇ ਪੋਤਰੇ ਨੂੰ ਦਿਲਪ੍ਰੀਤ ਨੂੰ ਚਾੜ੍ਹ ਕੇ ਆ ਰਹੇ ਸੀ। ਇਹਨੇ ਇੰਗਲੈਂਡ ਜਾਣਾ ਸੀ ਤੇ ਜਦੋਂ ਚਾੜ੍ਹ ਕੇ ਵਾਪਸ ਆ ਰਹੇ ਆ, ਜਦੋਂ ਇਹ ਜੀਵਨ ਪੰਧੇਰ ਲਾਗੇ ਪਹੁੰਚੇ ਆ ਤੇ ਸਾਹਮਣੇ ਤੇਜ਼ ਰਫ਼ਤਾਰ ਨਾਲ ਟਿੱਪਰ ਆ ਰਿਹਾ ਤੇ ਉਹ ਵਰਨਾ ਗੱਡੀ ਦੇ ਵਿੱਚ ਆਣ ਕੇ ਹਿੱਟ ਕੀਤਾ ਵਾ, ਜਿਹਦੇ ਨਾਲ ਵਰਨਾ ਗੱਡੀ ਜਿਹੜੀ ਉਹ ਥੱਲੇ ਆ ਗਈ ਆ।
ਹੂੰ।
ਤੇ ਬੜੀ ਜੱਦੋ-ਜਹਿਦ ਨਾਲ ਲੋਕਾਂ ਨੇ, ਪੁਲਿਸ ਨੇ ਥੱਲਿਓਂ ਡੈੱਡ ਬੋਡੀਆਂ ਕੱਢੀਆਂ ਜੀ। ਮੌਕੇ 'ਤੇ ਆਉਣ ਦੀ ਉਹ ਡੈਥ ਹੋ ਗਈ ਆ।
ਸਰ, ਕਿੰਨੀਆਂ ਡੈੱਡ ਬੋਡੀਆਂ ਸੀਗੀਆਂ? ਚਾਰ ਸੀਗੀਆਂ?
ਚਾਰ ਹੀ ਜੀ, ਇੱਕ ਇਹਨਾਂ ਦੀ ਅਹ, ਬੇਟੀ ਸੀ ਪਰਮਜੀਤ ਕੌਰ ਤੇ ਬਾਕੀ ਸਾਰੇ ਆਪਣੇ ਪਰਿਵਾਰ ਦੇ ਮੈਂਬਰ ਹੀ ਤਿੰਨ ਇਹਨਾਂ ਦੇ।
ਹੂੰ।
ਇੱਕ ਪਤਨੀ ਸਰਦਾਰ ਗੁਰਦੇਵ ਸਿੰਘ ਦੀ, ਇੱਕ ਭਤੀਜਾ ਸੀ ਧਰਮਿੰਦਰ ਸਿੰਘ।
ਤੇ ਜਿਹੜਾ ਬੱਚਾ ਬਾਹਰ ਗਿਆ, ਉਹਨਾਂ ਦੇ ਕੀ ਕੀ ਲੱਗਦੇ ਸੀ ਰਿਸ਼ਤੇਦਾਰ?
ਉਹ ਪੁੱਤਰ ਸੀ ਜੀ ਇਹਨਾਂ ਦਾ, ਸਰਦਾਰ ਗੁਰਦੇਵ ਸਿੰਘ ਦਾ ਪੁੱਤਰ ਸੀ, ਪਿੰਡ ਵਾਸੀ ਬੋਝਾ ਸੀ ਇਹਨਾਂ ਦਾ ਜੀ।
ਹੁਣ ਹੁਣ ਪੋਸਟਮਾਰਟਮ ਹੋ ਰਿਹਾ?
ਪੋਸਟਮਾਰਟਮ ਹੋ ਰਿਹਾ ਜੀ, ਵਾਰਸਾਂ ਲਾਸ਼ ਵਾਰਸਾਂ ਦੇ ਹਵਾਲੇ ਕਰਤੀ ਹੈ ਜੀ। ਜਿਹੜੀ ਬਾਕੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਗਈ।
ਸੋ ਟਿੱਪਰ ਡਰਾਈਵਰ ਕੋਈ ਕ-
ਉਹ ਮੌਕੇ ਤੇ ਭੱਜ ਗਿਆ ਜੀ।
ਉਹਦੀ ਗ੍ਰਿਫਤਾਰੀ ਕੀਤੀ ਜਾਏਗੀ?
ਹਾਂ, ਬਿਲਕੁਲ ਜੀ, ਬਿਲਕੁਲ।
ਕਰਕੇ ਤੇ ਉਹਦੀ ਬਣਦੀ ਕੋਈ ਜੋ ਕਾਰਵਾਈ ਕੀਤੀ।
ਇਹ ਨਾ ਗੁਰਦੇਵ ਸਿੰਘ ਸਾਨੂੰ ਜਗੀਰ ਪਿੰਡ ਬੋਝਾ।
ਹਾਂਜੀ।
ਇਹ ਨਾਲ ਇਹਨਾਂ ਦੀ ਫੈਮਿਲੀ ਆ, ਇੱਕ ਇਹਨਾਂ ਦੀ ਮਿਸਿਜ ਆ, ਬੇਟੀ ਆ ਤੇ ਭਤੀਜਾ। ਭਤੀਜਾ ਗੱਡੀ ਚਲਾ ਰਿਹਾ ਸੀ, ਏਅਰਪੋਰਟ ਤੋਂ ਛੱਡ ਕੇ ਆ ਰਿਹਾ ਸੀ। ਜਦੋਂ ਇਹ ਜੀਰੋ ਪੰਧੇਰ ਲਾਗੇ ਪਹੁੰਚੇ ਨੇ, ਅੱਗੋਂ ਇੱਕ ਟਿੱਪਰ ਆ ਰਿਹਾ ਸੀਗਾ ਬੱਜੀ ਦਾ ਭਰਿਆ, ਉਹ ਉਹਦੇ ਨਾਲ ਐਕਸੀਡੈਂਟ ਹੋ ਗਿਆ ਟਿੱਪਰ ਦਾ। ਟਿੱਪਰ ਵਾਲਾ ਮੌਕੇ ਤੇ ਪਹੁੰਚ ਗਿਆ। ਟਿੱਪਰ ਦਾ ਨੰਬਰ ਹੈਗਾ P B ਜ਼ੀਰੋ ਦੋ E P ਤੀਹ ਵੀਹ। ਇੱਕ ਬਾਕੀ ਮੌਕੇ ਤੇ ਸਾਡੀਆਂ ਵੀ ਗੱਡੀਆਂ ਆ ਗਈਆਂ, ਪੁਲਿਸ ਪਾਰਟੀ ਵੀ ਆ ਗਈ, ਪਬਲਿਕ ਨੇ ਬੜਾ ਸਾਥ ਦਿੱਤਾ ਵਾ। ਇਹਨਾਂ ਨੂੰ ਵਿੱਚੋਂ ਕੱਢਿਆ ਗੱਡੀ ਦੇ ਵਿੱਚੋਂ ਤੇ ਚਾਰਾਂ ਦੀ ਮੌਕੇ ਤੇ ਡੈਥ ਹੋ ਗਈ ਆ। ਬਾਕੀ ਆਪਾਂ ਇਹਨਾਂ ਦੇ ਵਾਰਸ ਆ ਰਹੇ ਨੇ, ਜਿਹੜੀ ਕਾਰਵਾਈ ਹੁੰਦੀ ਪਰਚਾ ਦੇਵਾਂਗੇ।
ਸਰ, ਡਰਾਈਵਰ ਜਿਹੜਾ ਸੀ ਉਹਦੇ ਗੱਡੀ
ਡਰਾਈਵਰ ਡਰਾਈਵਰ ਮੌਕੇ ਤੋਂ ਭੱਜ ਗਿਆ, ਭੱਜ ਗਿਆ ਉਹਦਾ।
ਉਹ ਫ- ਫਰਾਰ ਹੋ ਗਿਆ। ਉਹ ਤਾਂ ਜ਼ਖਮੀ ਜ਼ਖਮੀ ਹੋਇਆ ਵੀ?
ਹਾਂ, ਕੋਈ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਜ਼ਖਮੀ ਨਹੀਂ ਹੋਇਆ।
ਜ਼ਖਮੀ। ਅੱਛਾ।
ਹਾਂ, ਚਾਰਾਂ ਦੇ ਚਾਰਾਂ ਦੀ ਡੈਥ ਹੋ ਗਈ ਆ।
ਅੱਛਾ ਜੀ। ਠੀਕ ਹੈ।
ਬਾਕੀ।